ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਮੈਂ ਸੁਮਨ ਨੂੰ ਕਹਿਣ ਡਿਆ ਸੀ ਵੀ ਸੁਮਨ, ਜਿੰਨੇ ਦਿਨ ਆਪਾਂ ਇੱਥੇ ਆ, ਕੋਈ ਨਿੱਕੀ ਜਿਹੀ ਸਟੋਰੀ ਸ਼ੁਰੂ ਕਰੀਏ। ਤੇ ਸੁਮਨ ਮੰਨਦੀ ਨਹੀਂ ਪਈ, ਕਹਿੰਦੀ ਮੇਰੇ ਕੋਲ ਐਕਟਿੰਗ ਨਹੀਂ ਹੋਣੀ। ਸੁਮਨ, ਇਦਾਂ ਹੀ?
ਕਰਾਂਗੇ।
ਹੈਂ?
ਜਿੰਨੇ ਕੁ ਜੋਗੀ ਕਰਾਂਗੀ, ਨਾਲ ਤੁਹਾਡਾ ਸਾਥ ਦਊਂਗੀ।
ਉੱਚੀ ਬੋਲ।
ਮੈਂ ਕਿਹਾ ਸਾਥ ਦਊਂਗੀ ਤੁਹਾਡਾ ਜਿੰਨੇ ਜੋਗੀ ਹੈਗੀ ਆ।
ਤੇ ਵੇਖਦੇ ਹਾਂ ਜੇ ਇੱਕ ਦੋ ਐਕਟਰ ਹੋਰ ਲੱਭਾ, ਓਨੇ ਕੁ ਦਿਨ ਕਰਾਂਗੇ, ਕਿਉਂਕਿ ਅਜੇ ਸਾਨੂੰ ਥੋੜੇ ਦਿਨ ਲੱਗ ਜਾਣੇ ਆ। ਕਿ ਅਜੇ ਭਾਬੀ ਹੁਣਾਂ ਦੀ ਮਜਬੂਰੀ ਆ, ਅਜੇ ਆ ਨਹੀਂ ਸਕਦੇ। ਸਾਨੂੰ ਘਰ ਰਹਿਣਾ ਹੀ ਪੈਣਾ ਤੇ ਥੋੜੇ ਕੁ ਦਿਨ ਸਾਡੇ ਹੋਰ ਲੱਗ ਜਾਣੇ। ਤੇ ਓਨੇ ਕੁ ਦਿਨ ਮੈਂ ਕਿਹਾ ਵੀ ਚੱਲ ਨਾਲੇ ਟਾਈਮ ਪਾਸ ਹੁੰਦਾ ਰਹੂ ਤੇ ਨਾਲੇ ਕੁਛ ਨਾ ਕੁਛ ਬਣਦਾ ਰਹੂ। ਤੇ ਜੇ ਤੇ ਦਓਗੇ ਪਿਆਰ ਤੇ ਫਿਰ ਅਸੀਂ ਹੋ ਜਾਂਦੇ ਆ ਤਿਆਰ।
ਨਹੀਂ ਨਹੀਂ, ਵੀ ਸਪੋਰਟ ਕਰਨੀ ਕਰਿਓ ਸਾਰੇ ਜਾਣੇ।
ਤੇ ਫਿਰ ਅਸੀਂ ਬਣਾਵਾਂਗੇ ਤੇ ਹੌਸਲਾ ਵਧਾ ਦਿਓ ਮਾੜਾ ਜਿਹਾ ਵੀ ਹਾਂ ਮੈਂ ਬਣਾ ਸਕਦਾ।
ਹੌਸਲਾ ਜਿਹਾ ਵਧਾਇਓ ਵੀ।
ਬਣਾ ਸਕਦਾ।
ਤੇ ਤੁਹਾਡਾ ਬੜਾ ਧੰਨਵਾਦ ਹੋਏਗਾ।
ਬਹੁਤ ਬਹੁਤ।
ਕਮੈਂਟਾਂ 'ਚ ਦੱਸਿਓ ਵੀ ਬਣਾਈਏ ਕਿ ਨਾ ਬਣਾਈਏ। ਕੋਈ ਮਾੜੀ ਮੋਟੀ ਜਿਹੀ ਬਣਾਉਣੀ ਹੈ ਤਾਂ ਨਿੱਕੀ ਜਿਹੀ ਸਟੋਰੀ ਸ਼ੁਰੂ ਕਰਨੀ ਹੈ। ਮੈਂ ਕਿਹਾ ਚਲੋ ਅਸੀਂ ਵੇਖਦੇ ਭਲਾ ਬਣਦੀ ਕਿ ਨਹੀਂ ਸਾਡੇ ਕੋਲ।
ਹਾਂ, ਨਿੱਕੇ ਤੋਂ ਕੰਮ ਸ਼ੁਰੂ ਕਰਾਂਗੇ ਤੇ ਅਗਾੜੀ ਜਾ ਕੇ ਹੋਵਾਂਗੇ ਸਕਸੈਸਫੁਲ।
ਬਾਕੀ ਇਹ ਆ ਵੀ
ਬਾਕੀ ਸਾਡੇ ਟਿੱਡੂ ਨੂੰ ਪੁੱਛ ਲਓ।
ਟਿੱਡੂ ਹੁਣੀ ਅੱਜ ਨਹੀਂ
ਅੱਜ ਠੀਕ ਨਹੀਂ ਵਿਚਾਰਾ।
ਠੀਕ ਨਹੀਂ ਜੀ ਅੱਜ ਸਾਡਾ ਟਿੱਡੂ। ਤੇ ਜੇ ਇਹ ਬਿਮਾਰ ਹੁੰਦਾ ਤੇ ਅਸੀਂ ਵੀ ਨਾਲ ਹੀ ਹੁੰਦੇ ਆ।
ਸੱਚੀ ਗੱਲ ਆ।
ਸ਼ੱਬਾ, ਸਤਿ ਸ਼੍ਰੀ ਅਕਾਲ ਬੁਲਾ ਲਓ।
ਬੁਲਾ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬੁਲਾ ਦਿਓ ਸਤਿ ਸ਼੍ਰੀ ਅਕਾਲ।
ਸ਼ੁਭਦੀਪ ਪਿਆ ਤੇ ਵੇਖੋ ਕਿੱਦਾਂ ਫੋਨ ਵੱਲ ਹੀ ਵੇਂਹਦਾ।
ਤੇ ਦੱਸਿਓ ਜਰੂਰ ਵੀ ਆਪਾਂ ਕਰੀਏ ਕਿ ਨਹੀਂ ਕਰੀਏ। ਜੇ ਕਹੋਗੇ ਤੇ ਕੋਈ ਨਾ ਕੋਈ ਕੋਸ਼ਿਸ਼ ਕਰਾਂਗੇ ਵੀ ਜੇ ਸਾਡੇ ਕੋਲ ਬਣ ਗਈ ਤੇ। ਜੇ ਪਸੰਦ ਆਊ ਤਾਂ ਵੀ ਦੱਸ ਦਿਓ, ਨਾ ਆਊਗੀ ਤੇ ਤਾਂ ਵੀ ਦੱਸ ਦਿਓ। ਤੇ ਕਿਉਂਕਿ ਅਜੇ ਸਾਡੇ ਲੱਗ ਜਾਣੇ ਇੱਥੇ ਥੋੜੇ ਦਿਨ, ਅਜੇ ਏਡੀ ਛੇਤੀ ਸਾਡੇ ਕੋਲ ਜਾਇਆ ਨਹੀਂ ਜਾਣਾ। ਤੇ ਇਹ ਕਰਕੇ ਅਸੀਂ ਕਹਿਣ ਡੇ ਤੇ ਚਲੋ ਵੀ ਤੁਹਾਡੇ ਰੂਬਰੂ ਹੁੰਦੇ ਰਵਾਂਗੇ ਇਸੇ ਬਹਾਨੇ। ਤੇ ਬਾਕੀ ਚਲੋ ਮਿਹਨਤ ਕਰਨਾ ਆਪਣਾ ਫਰਜ਼ ਆ। ਕਹਿੰਦੇ ਆ ਨਾ, ਮਾਲੀ ਦਾ ਕੰਮ ਫਲ ਫੁੱਲ ਲਾਉਣਾ। ਨਹੀਂ ਨਹੀਂ, ਮਾਲੀ ਦਾ ਕੰਮ ਕੀ ਆ?
ਬੀ ਲਾਉਣਾ।
ਚਲੋ ਇਦਾਂ ਕਹਾਵਤ ਤੁਹਾਨੂੰ ਬਾਕੀ।
ਜੋ ਵੀ ਆ, ਬੀ ਲਾਉਂਦਾ ਹੋਊਗਾ ਫੇਰ ਹੀ ਫੁੱਲ ਆਉਂਦੇ। ਕਹਾਵਤ ਹੀ ਆਈ।
ਚਲੋ ਕਹਾਵਤ ਹੀ ਦੱਸ।
ਮਾਲੀ ਨੇ ਪਹਿਲਾਂ ਫੁੱਲ ਕਿੱਥੋਂ ਲਾ ਦੇਣੇ? ਫਲ ਕਿੱਥੋਂ?
ਬੀ ਲਾਏਗਾ, ਬੀ ਬੀਜੇਗਾ, ਫੁੱਲਾਂ ਦੀ ਪਨੀਰੀ ਬੀਜੇਗਾ, ਫੇਰ ਫੁੱਲ ਹੋਣਗੇ।
ਪਹਿਲੀ ਵਾਰੀ ਸੁਣੀ ਆ ਨਾ, ਪਤਾ ਲੱਗ ਗਿਆ ਵਾ।
ਬੀਜਣਾ, ਫਿਰ ਬੂਟੇ ਹੋਣੇ, ਫਿਰ ਉਹਨੇ ਲਾਉਣੇ, ਫੇਰ ਫਲ ਹੋਣਾ।
ਤੂੰ ਬਹੁਤੀ ਸਿਆਣੀ ਨਹੀਂ, ਉਹਨਾਂ ਨੂੰ ਇੰਨੇ 'ਚ ਹੀ ਪਤਾ ਲੱਗ ਗਿਆ ਭੈਣ ਭਰਾਵਾਂ ਨੂੰ ਵੀ ਕਿਹੜੀ ਕਹਾਵਤ ਬੋਲਣ ਲੱਗਾ, ਉਹਨਾਂ ਪਹਿਲੀ ਵਾਰੀ ਤੇ ਸੁਣੀ ਨਹੀਂ।
ਆਹੋ, ਮਾਲੀ ਨੇ ਫਲ ਲਾਤਾ।
ਮਾਲੀ ਨੇ ਫੁੱਲ ਲਾਤੇ ਤੇ ਬੀ ਬਾਅਦ ਚ ਉੱਗਦਾ ਵਾ।
ਪਹਿਲਾਂ ਫਲ ਲੱਗ ਗਿਆ, ਫਿਰ ਬੀ ਉੱਗਣੇ, ਫਿਰ ਬੂਟੇ ਲਾਉਣੇ।
ਚੱਲ ਭੁੱਲ ਗਈ ਆ ਹੁਣ, ਕੀ ਕਰੀਏ, ਕੋਈ ਨਹੀਂ, ਫੇਰ ਸਹੀ ਕਿਤੇ ਸੁਣਾ ਦਾਂਗੇ।
ਜਿਹੜੇ ਵੇਖਣ ਵਾਲੇ ਦਰਸ਼ਕ, ਉਹਨਾਂ ਆਪੇ ਦੱਸ ਦੇਣਾ ਸਾਨੂੰ।
ਹੈਂ? ਸੱਜਣਾ ਵੇ ਸੱਜਣਾ, ਸਾਨੂੰ ਤੇਰੇ ਪਿੰਡ ਵਾਲੀ ਬੜੀ ਚੰਗੀ ਲੱਗਦੀ ਦੁਪਹਿਰ।
ਆਏ ਹਾਏ।
ਕਿੰਨੀ ਚੰਗੀ ਲੱਗਦੀ ਦੁਪਹਿਰ, ਫੇਰ ਵੀ ਪਤਾ ਨਹੀਂ ਕਾਹਤੋਂ ਮੋਹ ਆਈ ਜਾਵੇ, ਭਾਵੇਂ ਸਾਡੇ ਮੱਚ ਗਏ ਨੇ ਪੈਰ, ਭਾਵੇਂ ਸਾਡੇ ਭੁੱਜ ਗਏ ਨੇ ਪੈਰ। ਸੱਜਣਾ ਵੇ ਸੱਜਣਾ, ਵੇ ਸੱਜਣਾ।
ਹੈਲੋ, ਆ ਗਿਆ, ਬਸ 5 ਮਿੰਟ ਚ ਆ ਗਿਆ, ਆ ਗਿਆ, ਪੈਸੇ ਲੈਣ ਡਿਆ।
ਚੱਲ ਕਹਾਵਤਾਂ ਕਹੂਵਤਾਂ ਨੂੰ ਤੇ ਛੱਡੋ ਤੁਸੀਂ, ਮੇਰਾ ਗਾਣਾ ਦੱਸਿਓ ਕਿੱਦਾਂ ਦਾ ਲੱਗਾ?
ਗਾਣਾ ਬਹੁਤ ਵਧੀਆ। ਇੱਕ ਤੁਹਾਡੀ ਆਵਾਜ਼ ਬਹੁਤ ਵਧੀਆ ਯਾਰ।
ਹੈਂ?
ਤੁਹਾਨੂੰ ਚਾਹੀਦਾ ਸੀ ਚਾਚਾ ਜੀ, ਸਿੰਗਰ ਬਣ ਜਾਣਾ ਚਾਹੀਦਾ, ਦਾਦੂ ਨੂੰ ਕਹਿ ਕੇ ਨਾ।
ਦਾਦੂ ਤੇ ਆਂਹਦਾ ਸੀ, ਪਰ ਮੈਂ ਆਪ ਹੀ ਕੋਸ਼ਿਸ਼ ਨਹੀਂ ਕੀਤੀ। ਦਾਦੂ ਨੇ ਤੇ ਵਿਚਾਰੇ ਨੇ ਬੜਾ ਜ਼ੋਰ ਲਾਇਆ। ਹਾਂ। ਉਹ ਤੇ ਆਂਹਦੇ ਸੀ ਵੀ ਚੱਲ ਬਣ ਜਾ ਕਿਸੇ ਦਾ ਸ਼ਾਗਿਰਦ, ਕਢਾ ਦਾਂਗੇ ਤੇਰੀ ਕੈਸਟ ਕੂਸਟ। ਉਦੋਂ ਫਿਰ ਅਸੀਂ ਆਪ ਹੀ ਢਿੱਲਾ ਪੈ ਗਏ ਸੀ। ਆਂਹਦੇ ਬੰਦੇ ਨੂੰ ਬਾਅਦ ਚ ਪਤਾ ਲੱਗਦਾ ਕੀਤੀਆਂ ਹੋਈਆਂ ਗਲਤੀਆਂ ਦਾ। ਇਹ ਕਰਕੇ
ਗਲਤੀਆਂ ਦੇ ਨਾਲੇ ਵੱਡਿਆਂ ਦੀਆਂ ਗੱਲਾਂ ਬਾਅਦ ਚ ਯਾਦ ਆਉਂਦੀਆਂ।
ਵੱਡਿਆਂ ਦੀਆਂ ਗੱਲਾਂ ਬਾਅਦ ਚ ਯਾਦ ਆਉਂਦੀਆਂ, ਇਹ ਕਰਕੇ ਤੁਹਾਨੂੰ ਕਹੀਦਾ ਵੀ ਤੁਸੀਂ ਸਮਝਿਆ ਕਰੋ। ਸਹੀ ਆ। ਇਹ ਫੇਰ ਕਹੋਗੇ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਉਹ ਤਿੰਨ ਰੰਗ ਨਹੀਂ ਲੱਭਣੇ ਬੀਬਾ।
ਪਾਪਾ ਗਾਇਕ ਬਣ ਗਏ।
ਹੁਸਨ ਜਵਾਨੀ ਤੇ ਮਾਪੇ।
ਗਾਇਕ ਬਣ ਜਾਂਦੇ ਆ, ਸ਼ੁਭਦੀਪ ਨੇ ਵੀ ਕਹਿਣਾ ਮੇਰੇ ਪਾਪਾ। ਸਬਜ਼ੀ ਬਣਾਉਣ ਦਾ ਬੜਾ ਪੰਗਾ।
ਬਣਾਉਣ ਦਾ ਪੰਗਾ ਕਾਹਦਾ?
ਹੋਰ ਲੱਭਦੀ ਕੋਈ ਹੈ ਨਹੀਂ।
ਹੈਂ?
ਲੱਭਦੀ ਕੋਈ ਹੈ ਨਹੀਂ ਬਣਾਉਣ ਨੂੰ, ਤੇ ਸੁੱਕੀਆਂ ਸਬਜ਼ੀਆਂ ਨੂੰ ਉਦਾਂ ਨਹੀਂ ਜੀ ਕਰਦਾ।
ਲੱਭਦੀ ਕਿਉਂ ਨਹੀਂ, ਜਿੰਨੀਆਂ ਮਰਜ਼ੀ ਲੈ ਲਓ।
ਲਿਆ ਦੋ।
ਉਦਾਂ ਕਹਿ ਵੀ ਖਾਣ ਨੂੰ ਜੀ ਨਹੀਂ ਕਰਦਾ ਕੋਈ ਸਬਜ਼ੀ, ਇਹ ਤੇ ਗੱਲ ਹੋਈ ਵੱਖਰੀ, ਹੈਨਾ?
ਲਿਆ ਜੋੜਿਓ ਜਾ ਕੇ।
ਨਹੀਂ, ਵੀ ਜੇ ਨਹੀਂ ਸਬਜ਼ੀ ਖਾਣ ਨੂੰ ਜੀ ਕਰਦਾ, ਉਹ ਤੇ ਗੱਲ ਵੱਖਰੀ ਆ।
ਹਾਂ।
ਹੈਂ? ਤੇ ਬਣਾਵੇਂ ਕੀ, ਇਹ ਕੀ ਕਹਿਣ ਡਈ ਤੂੰ?
ਬਣਾਉਣ ਨੂੰ ਕੁਛ ਲੱਭਦਾ ਨਹੀਂ, ਉਹ ਤੇ ਗੱਲ ਗਲਤ ਆ ਨਾ, ਹਨਾ ਭਾਬੀ?
ਲਿਆ ਕੇ ਦੇ ਦੋ ਚਾਰ ਸਬਜ਼ੀਆਂ। ਉਹ ਸ਼ਿਮਲਾ ਮਿਰਚ ਪਈ ਫਰਿੱਜ 'ਚ।
ਸ਼ਿਮਲਾ ਮਿਰਚ ਪਈ ਆ, ਹੋਰ ਕਾਲੀਆਂ ਤੋਰੀਆਂ ਵੀ ਪਈਆਂ ਥੋੜੀਆਂ ਜਿਹੀਆਂ।
ਸ਼ਿਮਲਾ ਮਿਰਚ ਪਈ ਆ, ਕਾਲੀ ਤੋਰੀ ਪਈ, ਚਿੱਟੀ ਤੋਰੀ ਪਈ, ਪੀਲੀ ਤੋਰੀ ਪਈ, ਹੈਂ।
ਸਾਰੀਆਂ ਤੋਰੀਆਂ ਪਈਆਂ ਤੇ ਫਿਰ ਬਹਾਓ।
ਹਾਂਜੀ।
ਇਹ ਬਣਾਉਣ ਨੂੰ ਨਹੀਂ ਕੀ ਕਾਂਡੇ, ਸੱਚੀ ਗੱਲ ਆ।
ਥੱਲੇ ਨਹੀਂ ਪੈਣਾ, ਗੋਦੀ 'ਚ।
ਭਲਵਾਨ ਸਾਡਾ ਹੋ ਗਿਆ ਅੱਜ ਬਿਮਾਰ।
ਹਾਂਜੀ।
ਅੱਜ ਇਹਨੂੰ ਚੜ੍ਹ ਗਿਆ ਬੁਖਾਰ। ਅੱਜ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸ਼ੁਭਦੀਪ। ਤੇ ਤਾਈ ਆਪਣੀ ਨਾਲ ਕਰਦਾ ਹੋਇਆ ਗੱਲਾਂ ਬਾਤਾਂ। ਹੁਣ ਥੋੜ੍ਹਾ ਜਿਹਾ ਸਹੀ ਹੋਇਆ ਤੇ ਹੁਣ ਚੀਕਾ ਚੂਕਾ ਮਾਰਨ ਲੱਗਾ।
ਹਾਂਜੀ।
ਨਿਆਣਾ ਠੀਕ ਹੋਏ ਨਾ, ਖੇਡਦਾ ਖੁੱਡਦਾ ਰਹੇ ਤੇ ਫੇਰ ਚੰਗਾ ਲੱਗਦਾ ਏਦਾਂ ਹਨਾ, ਫਿਰ ਆਪ ਨੂੰ ਵੇਖ ਵੇਖ ਕੇ ਹੋਰ ਤਰ੍ਹਾਂ ਹੁੰਦਾ।
ਚੱਲ ਨਿਆਣੇ ਇਦਾਂ ਹੀ ਕਰਦੇ ਹੁੰਦੇ, ਕਦੇ ਢਿੱਲੇ ਤੇ ਕਦੇ ਕੋਹ ਤੇ ਕਦੇ ਕੋਹ। ਬੱਚੇ ਇਦਾਂ ਹੀ ਪਲਦੇ ਆ। ਕਿਉਂ ਭਾਬੀ? ਭਾਬੀ ਨੇ ਪਾਲੇ ਦੋ, ਭਾਬੀ ਨੂੰ ਪੁੱਛ ਲੈਨੇ। ਭਾਬੀ ਕਿੱਦਾਂ?
ਹਾਂ, ਇਦਾਂ ਹੀ ਪਲਦੇ ਆ।
ਉੱਚੀ ਬੋਲੋ ਹਾਂ।
ਮੈਂ ਕਿਹਾ ਇਦਾਂ ਹੀ ਦਾਦੀ ਨੇ ਪਾਲੇ, ਮੈਂ ਕਿੱਥੇ ਪਾਲੇ।
ਯਾਨੀ ਸ਼ੌਕ ਲਿਆ ਤੁਸੀਂ।
ਜ਼ਰੂਰੀ ਹੋਣੀਆਂ ਚਾਹੀਦੀਆਂ।
ਹੈਂ?
ਦਾਦੀਆਂ ਵੀ ਜ਼ਰੂਰੀ ਹੋਣੀਆਂ ਚਾਹੀਦੀਆਂ, ਨਾਨੀਆਂ, ਦਾਦੀਆਂ।
ਲੱਖ ਹੋਣ ਚਾਚੀਆਂ, ਤਾਈਆਂ, ਦਾਦੀਆਂ, ਦਾਦੀਆਂ ਹੁੰਦੀਆਂ ਨੇ।
ਨਾ ਵਿਚਾਰੇ ਦੀ ਦਾਦੀ ਆ, ਨਾ ਨਾਨੀ ਆ।
ਨਾ ਵਿਚਾਰੇ ਦੀ ਦਾਦੀ, ਨਾ ਵਿਚਾਰੇ ਦੀ ਨਾਨੀ। ਤੇ ਕੀ ਕਰੇ ਦਿਲਾਂ ਦਾ ਜਾਨੀ। ਕੋਈ ਗੱਲ ਨਹੀਂ, ਅਸੀਂ ਹੈਗੇ ਨਾ।
ਨਹੀਂ ਕਰਦੇ ਵੇਖ।
ਆਹੋ, ਆਹ ਦਾਦਕੇ ਹੀ ਆ ਸਾਰੇ, ਦਾਦੀਆਂ ਹੀ ਆ, ਵੱਡੀਆਂ ਤਾਈਆਂ ਦਾਦੀਆਂ ਹੀ ਹੁੰਦੀਆਂ। ਹੈਂ?
ਹੁੰਦਾ ਤਾਂ ਹੈਗਾ ਹੀ ਆ, ਪਰ ਫਿਰ ਵੀ।
ਇਹ ਸਾਡੇ ਕਰਮਾਂ 'ਚ ਵੀ ਨਹੀਂ ਤੇ ਇਹਦੇ ਵੀ ਨਹੀਂ ਵਿਚਾਰੇ, ਅਸੀਂ ਆਪ ਨਹੀਂ ਵੇਖੀ ਆਪਣੀ ਦਾਦੀ। ਭਾਬੀ, ਕੋਈ ਸਮਾਚਾਰ ਨਵਾਂ ਤਾਜ਼ਾ, ਕੋਈ ਪੁਰਾਣਾ ਵਿਆਹ?
ਨਵਾਂ ਤਾਜ਼ਾ ਕਾਹਦਾ, ਬਸ ਠੀਕ ਆ।
ਇਹਨਾਂ ਨੂੰ ਮੈਂ ਇਹਨਾਂ ਨੂੰ ਮੈਂ ਕਹਿਣ ਡਿਆ ਵੀ ਵੀਡੀਓ ਬਣਾਈਏ, ਕੋਈ ਵੀਡੀਓ ਬਣਾਈਏ, ਤੁਹਾਨੂੰ ਵੀ ਮੈਂ ਐਕਟਰ ਬਣਾਵਾਂ।
ਬੁਖਾਰ ਨੇ ਮੱਤ ਮਾਰੀ ਆ।
ਇਹ ਮੰਨਦੀਆਂ ਹੀ ਨਹੀਂ। ਕਰੋਗੇ ਐਕਟਿੰਗ? ਦੱਸੋ।
ਕੋਸ਼ਿਸ਼ ਕਰ ਲਾਂਗੇ।
ਆਹੋ, ਸ਼ੁਰੂ ਕਰੋ, ਕੋਈ ਨਹੀਂ, ਕਰਨਗੇ।
ਆਪ ਸੁੱਤਾ ਰਹਿੰਦਾ ਸੀ ਸਾਰਾ ਦਿਨ, ਸੁਸਤੀ ਦਾ ਮਾਰਿਆ।
ਨਹੀਂ, ਹੁਣ ਮੈਂ ਉੱਠਾਂਗੀ ਜਦੋਂ ਤੁਸੀਂ ਕਹਿੰਦੀਆਂ ਵੀ ਕਰਦੀਆਂ ਹੀ ਨਹੀਂ, ਐਕਟਿੰਗ ਨਹੀਂ ਕਰਦੀਆਂ, ਫਿਰ ਕੀ ਕਰੇ ਬੰਦਾ?
ਐਕਟਿੰਗ ਅਸੀਂ ਏਦਾਂ ਹੀ ਕਰੀ ਜਾਈਏ ਬਿਨਾਂ ਵਜ੍ਹਾ।
ਅੱਖ 'ਚ ਉਂਗਲ ਮਾਰਨੀ ਆ।
ਹੈਂ ਸੁਮਨ?
ਹਾਂਜੀ।
ਮੈਂ ਕਿਹਾ ਜਦੋਂ ਤੁਸੀਂ ਤਿਆਰ ਹੀ ਨਹੀਂ ਹੁੰਦੀਆਂ ਬਣਾਉਣ ਨੂੰ, ਮੈਂ ਕਿਹਾ ਚੱਲ ਬਣਾ।
ਤਿਆਰ ਹੀ ਆ।
ਕੈਮਰਾਮੈਨ ਜਿਹੜਾ ਆਪ ਸੁੱਤਾ ਰਹਿੰਦਾ ਸਾਰਾ ਦਿਨ।
ਕੱਲ੍ਹ ਵੀ ਜੋ ਸੁੱਤੇ, 6 ਵਜੇ ਉੱਠੇ ਤੇ ਕਹਿੰਦੇ ਵੀਡੀਓ ਬਣਾਈਏ, ਮੈਂ ਕਿਹਾ ਬਣ ਗਈ।
ਮੈਂ ਕਿਹਾ ਚੱਲ ਇੱਕ ਕਰਕੇ ਵੇਖਦੇ ਆ ਭਲਾ ਸਾਡੇ ਕੋਲ ਵੀ ਬਣਦੀ ਕਿ ਨਹੀਂ।
ਹੋ ਗਏ ਆ।
ਆਹੋ।
ਤੇ ਤੁਸੀਂ ਦੱਸਿਓ ਭੈਣ ਭਰਾ ਸਾਰੇ ਵੀ ਅਸੀਂ ਬਣਾਵਾਂਗੇ ਤੇ ਪਸੰਦ ਕਰੋਗੇ ਮਾੜੀ ਚੰਗੀ?
ਕਰਨਗੇ ਕਿ।
ਸਾਡਾ ਇਰਾਦਾ ਵੀ ਜਿੰਨੇ ਦਿਨ ਇੱਥੇ ਆ, ਚਲੋ ਓਨੇ ਦਿਨ ਕੋਈ ਵੀਡੀਓ ਬਣਾਈਏ, ਕੋਈ ਸਟੋਰੀ ਪਾਈਏ।
ਜੋ ਵੀਡੀਓ ਪਾਈਏ, ਵੀਡੀਓ ਪਾਈਏ।
ਤੇ ਸਾਡੇ ਐਕਟਰ ਹੀ ਬੜੇ ਢਿੱਲੇ ਆ ਇੱਥੇ। ਕਰਾਂਗੇ ਰੈਡੀ ਇਹਨਾਂ ਨੂੰ ਹੌਲੀ ਹੌਲੀ।
ਵੀਡੀਓ ਪਾਈਏ।
ਡਾਇਰੈਕਟਰ ਖੁਦ ਢਿੱਲਾ।
ਆਹੋ।
ਡਾਇਰੈਕਟਰ ਢਿੱਲਾ ਨਹੀਂ ਆ, ਐਕਟਰਾਂ ਵੱਲ ਵੇਖ ਕੇ ਹੋ ਜਾਂਦਾ ਵਾ।
ਸਭ ਤੋਂ ਵੱਧ ਆਪ ਢਿੱਲਾ।
ਉਹਦਾ ਸ਼ੁਭਦੀਪ ਆਂਦਾ ਇਹ ਢਿੱਲੀਆਂ ਨੇ ਦੋਵੇਂ ਹੀ।
ਹਾਂਜੀ।
ਸ਼ੁਭਦੀਪ ਇਦਾਂ ਹੀ ਹੈ ਨਾ?
ਨਹੀਂ, ਪਾਪਾ ਢਿੱਲੇ ਆ।
ਨਹੀਂ, ਮੰਮਾ ਤੇ ਤਾਈ ਢਿੱਲੀ ਆ।
ਪਾਪਾ। ਨੋ ਨੋ।
ਅਜੇ ਅਸਲ 'ਚ ਸਾਡੀ ਵੱਡੀ ਐਕਟਰ ਨੂੰ ਥੋੜ੍ਹੀ ਜਿਹੀ ਵਿਪਤਾ ਪਈ ਆ। ਤੇ ਕਿਸੇ ਵੇਲੇ ਤੇ ਸੋਚੀਦਾ ਬਣਾਈਏ ਕੋਈ ਨਾ ਕੋਈ ਸਟੋਰੀ।
ਇਹ ਪਜਾਮੀ ਪਾਈ ਹੈ।
ਨਹੀਂ ਕਿਤੇ ਤੁਸੀਂ ਦੋਵਾਂ ਮਾਂ ਪੁੱਤਾਂ ਬੜਾ ਰੌਲਾ ਪਾਇਆ।
ਵਾਹਿਗੁਰੂ।
ਤੇ ਆਹ ਭਾਬੀ ਨੂੰ ਬਣਾਵਾਂਗੇ ਮੇਨ ਪਵਾੜੇ ਪਾਉਣੇ, ਹੈ ਨਾ ਭਾਬੀ?
ਆਏ ਮੈਂ ਤੇ ਰੋਲ ਦੇਣਾ ਹੀ ਚੰਗਾ ਦੇਣਾ ਹੀ ਕਿ ਪਵਾੜੇ
ਲੈ ਇਹ ਮੇਨ ਰੋਲ ਆ ਕੇ ਹੈ।
ਪਾਏ ਨਹੀਂ, ਫਿਰ ਪਵਾ ਦਾਂਗੇ।
ਓਏ ਉਧਰ ਦੋਧੀ ਦੁੱਧ ਦਾ ਧਾਰ ਕੱਢ ਕੇ ਲਿਆਉਂਦਾ ਹੋਇਆ।
ਪਾਏ ਨਹੀਂ, ਫਿਰ ਪਵਾ ਦਾਂਗੇ, ਚੱਲ ਵੇਖ ਲਾਂਗੇ।
ਆਹੋ।
ਇਹ ਮੁੰਡਾ ਦੋਧੀ ਆ।
ਇਹ ਐਲਸ ਕੀ?
ਦੋਧੀ ਦੋਧੀ। ਚਾਚੀ ਕਿੱਚ ਕਰਨਾ ਜੇ?
ਕੀ ਹੈ?
ਕੀ ਨਾਂ ਲੈਂਦੇ ਐਲਸ?
ਹਾਂ।
ਐਟਲਸ।
ਐਟਲਸ।
ਇਹ ਮੁੰਡਾ ਐਟਲਸ ਕਰਕੇ ਇਸ ਵੇਲੇ ਦੋਧੀ ਬਣ ਜਾਂਦਾ।
ਮੇਰੀ ਗੱਲ ਸੁਣੋ ਚਾਚੀ, ਕਿੱਚ ਕਰਨਾ ਛੇਤੀ ਕਰੋ, ਮੈਂ ਜਾਣਾ।
ਚੱਲ ਉੱਥੇ ਜਾ ਕੇ ਵੀ,
ਉਹ ਛਾਲਾਂ ਮਾਰੀ ਜਾਂਦੇ, ਕਿੱਥੇ ਜਾਣਾ?
ਬਾਹਰ ਜਾ ਕੇ ਵੀ ਡੰਗਰ ਹੀ ਸਾਂਭਣੇ ਆ।
ਆਹ ਇਹ ਤੇ ਹੈ।
ਹੈ ਨਹੀਂ ਕੋਈ ਵੀ।
ਨਹੀਂ, ਬਾਹਰ ਜਾਣਾ।
ਉਹ ਮੈਂ ਜਾਣਾ ਹੀ ਸ਼ਹਿਰ।
ਹੂੰ।
ਸ਼ਹਿਰ ਜਾਣਾ ਇੱਥੇ ਤੂੰ।
ਜੋੜੇ।
ਆਹ ਕਿਹੜਾ ਸ਼ਹਿਰ ਦਾ ਟਾਈਮ, ਮੈਨੂੰ ਵੀ ਲੈ ਜਾ ਅੱਜ, ਮੇਰਾ ਵੀ ਜੀ ਕਰਨ ਡਿਆ ਜਾਣ ਨੂੰ।
ਪੁਣ ਕੇ ਕੱਢੀ ਦੁੱਧ।
ਆਹੋ, ਤੁਹਾਡਾ ਜੀ ਕਰਨ ਡਿਆ ਇੱਥੇ ਤੁਸੀਂ ਸ਼ਾਮਾਂ ਨੂੰ ਪੈਂਦੀਆਂ ਤੇ ਦੋਵੇਂ ਨਿਕਲ ਜਾਂਦੇ।
ਪੁਣ ਲਈ, ਪੁਣ ਲਈ।
ਫਿਰ ਕੀ।
ਆ ਫੇਰ ਕੀ, ਮੈਂ ਰੋਟੀ ਬਣਾਉਣੀ ਹੁੰਦੀ ਲਾਗੋ ਕਾਕੇ ਨੂੰ ਨੀ ਫੜਨਾ।
ਲਿਆ ਮੈਨੂੰ ਦੇ।
ਕਾਕਾ ਆਵੇ, ਵੱਡੀ ਮੰਮਾ ਦੀ ਬੈਠੀ, ਸਵੇਰ ਦੀ ਆਈ ਨਹੀਂ।
ਲੱਭ
ਸਵੇਰ ਦੀ ਆਈ ਕਿਉਂ ਨਹੀਂ? ਮੈਂ ਆਈ ਜਦੋਂ ਦੋ ਵਾਰੀ, ਉਦੋਂ ਸ਼ੰਭ ਬਿਜੀ ਸੀ।
ਹੂੰ ਹੂੰ ਨਹੀਂ, ਉਹਦਾ ਸੱਚੀ ਕਰੀਏ ਵੀ ਭਾਬੀ ਵੀਡੀਓ ਕਰੋਗੇ ਐਕਟਿੰਗ ਹੈ?
ਹਾਂ, ਕੋਈ ਨਹੀਂ, ਕਰ ਲਾਂਗੇ, ਕੋਸ਼ਿਸ਼ ਕਰਾਂਗੇ।
ਹੂੰ ਕੋਸ਼ਿਸ਼ ਨੂੰ ਕੀ ਆ, ਇਦਾਂ ਗੱਲਾਂ ਹੀ ਕਰਨੀਆਂ ਜਿੱਦਾਂ ਅਸੀਂ ਹੁਣ ਕਰਨ ਡੇ ਹੈਂ।
ਹੂੰ।
ਕੋਈ ਵਧੀਆ ਜੀ ਸਟੋਰੀ ਕਰ ਲੈਨੇ ਸ਼ੁਰੂ।
ਠੀਕ ਆ। ਠੀਕ ਆ।
ਚਾਚੀ
ਹਾਂ।
ਕੀ
ਏਦਾਂ ਕਰਨ ਡਿਆ।
ਪੈਸੇ ਚਾਹੀਦੇ ਹੋਣੇ ਆ, ਹੋਰ ਕੀ। ਅੰਗੂਠਾ ਘਸਾਉਣ ਦਾ ਮਤਲਬ ਤੇ ਇਹੋ ਹੀ ਆ, ਹੋਰ ਇੱਥੋਂ ਤਾਂ ਨਹੀਂ ਨਿਕਲਣੇ।
ਏਦਾਂ ਕਰਦਾ ਭਾ ਕਹਿੰਦਾ ਏਦਾਂ।
ਜਾਂ ਤੇ ਇਦਾਂ ਚੂਹਾ ਕੱਢ ਕੇ ਗੋਲ ਹੁੰਦਾ ਵਾ ਤੇ ਜਾਂ ਫਿਰ ਪੈਸੇ ਦਾ ਇਸ਼ਾਰਾ ਵਾ।
ਇਹ ਕੀ ਹੋਇਆ?
ਇਹ ਪੈਸੇ ਦਾ।
ਹਾਏ ਗੰਦੇ ਗੰਦੇ।
ਕੰਮ ਤੇ ਦੋ ਹੀ ਆ।
ਪਾਪਾ ਕਹਿੰਦੇ ਚੂਹਾ ਗੋਲ ਹੁੰਦਾ ਏਦਾਂ।
ਕਿਆ ਜੀ, ਜਾਂ ਤੇ ਇਦਾਂ ਚੂਹਾ ਕੱਢੋ ਤੇ ਉਹਨੂੰ ਇਦਾਂ ਗੋਲ ਕਰ ਲਈਦਾ, ਤੇ ਜਾਂ ਫਿਰ ਲੋਕੀ ਪੈਸੇ ਦਾ ਇਸ਼ਾਰਾ ਇਦਾਂ ਕਰਦੇ ਆ, ਫਿਰ ਦੋ ਹੀ ਇਸ਼ਾਰੇ ਆਏ ਹਨਾ।
ਜੇ ਚੂਹਾ ਉਹਨੇ ਵੀ ਕਹਿਣਾ।
ਤੇਰੇ ਕਿੱਥੇ ਹੈਗੇ ਨਾ, ਨਿੱਕੀਆਂ ਜਿਹੀਆਂ ਤੇ ਤੇਰੀਆਂ ਨਾਸਾਂ ਵਾਂ, ਇਹ ਚੋਂ ਕੀ ਨਿਕਲਣਾ ਹੈਂ?
ਕੋਈ ਚੰਗੀ ਗੱਲ।
ਗੰਦੇ।
ਸ਼ੁਭ ਦੇ ਪਾਪਾ ਕੀ ਕਰਦੇ ਆ?
ਗੰਦੇ ਚ ਕਿਹੜੀਆਂ ਕਿਹੜੀਆਂ ਨਾਸਾਂ ਵਾਂ ਜਿਹਦੇ 'ਚ ਚੂਹਾ ਹੈ ਨਹੀਂ?
ਉਹ ਗੰਜੇ ਆ। ਉਹ ਗੰਜੇ ਦੇ ਪਾਪਾ ਵੇ ਗੰਜੇ ਆ।
ਹੁਣ ਕਹਿ ਉਹਨੂੰ ਕੋਈ ਜੋ ਮਰਜ਼ੀ ਕਹੀ ਜਾਏ।
ਉਹ ਵੇਖ, ਪਾਪਾ ਨਹੀਂ ਕਹਿੰਦੀ ਆਹੋ।
ਚੱਲ ਆਪਾਂ ਦੇਸੀ ਬੰਦੇ ਆ, ਕਹਿ ਦਈਦਾ ਸਿੱਧਾ ਹੈਂ। ਕਈ ਚੋਰੀ ਕੱਢ ਲੈਂਦੇ ਆ, ਕਈ ਸਾਹਮਣੇ ਮੇਰੇ ਵਾਂਗੂ ਕੱਢ ਲੈਂਦੇ।
ਪਰ ਤੁਹਾਡੇ ਜਿੰਨੇ ਤੇ ਕਿਸੇ ਦੇ ਵੀ ਜਦੋਂ ਵੇਖ ਲੋ ਨਾਸਾਂ ਚ ਉਂਗਲ ਵਾੜੀ।
ਮੇਰੇ ਇੰਨੇ ਵੀ ਨਹੀਂ, ਕਦੇ ਕਦੇ ਬਣਦੇ ਆ। ਨਹੀਂ, ਇਹ ਬਣੇ ਥੋੜੀ ਰਹਿੰਦੇ ਆ ਇਹ।
ਬਣਦੇ ਉੱਤੇ ਫਰਿੱਜ ਲਾਈ।
ਆਹੋ, ਤੇ ਉਹ ਫਰਿੱਜ ਵਾਲਾ ਹਿਸਾਬ ਹੀ ਆ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ ਅਗਲੇ ਵਲੌਗ। ਧੰਨਵਾਦ।